ਹਾਂਜੀ, ਅੱਜ ਮੈਂ ਤੁਹਾਨੂੰ China ਵਾਲਿਆਂ ਦੀ ਟੈਕਨੋਲੋਜੀ ਦਿਖਾਉਣ ਲੱਗਿਆ, ਕਿੰਨੀ ਐਡਵਾਂਸ ਆਪਣੇ ਨਾਲੋਂ। ਤੇ ਆਹ ਦੇਖੀ ਜਾਇਓ, ਇਹਨੇ ਲਿਫਾਫੇ ਦੇ ਵਿੱਚ ਹਵਾ ਭਰੀ ਜਾਂਦਾ ਹਿਲਾ ਹਿਲਾ ਕੇ। ਤੇ ਆਹ ਲਓ ਜੀ, ਇਹ ਲਿਫਾਫੇ ਦਾ ਦੇਖੀ ਜਾਓ ਬਣਦਾ ਕੀ ਆ। ਲਓ ਜੀ, ਸੋਫਾ ਬਣਾ ਲਿਆ ਬੈਠਣ ਲਈ ਆਪਣੇ। ਬਾਹਰ ਕਿਤੇ ਜਾਂਦਾ ਸੀ, ਇਹਨੇ ਸੋਫਾ ਬਣਾ ਲਿਆ। ਕੁੜੀ ਜਾਈ, ਇਹਨੇ ਇੱਕ ਇੱਥੋਂ ਸਤਰਾ ਚੱਕਿਆ, ਦੇਖੋ ਸਤਰੇ ਦੇ ਵਿੱਚ ਨਾ ਤਾਂ ਪਾਣੀ ਪਵੇ, ਨਾਲੇ ਉਹਦਾ ਸਤਰਾ ਬਣ ਜਾਣਾ ਜਦੋਂ ਕੰਮ ਲੈਣਾ। ਤੇ ਹੁਣ ਦੇਖੀ ਜਾਓ, ਇਹਨੇ ਬਾਂਹ 'ਚ ਪਾ ਕੇ ਲਓ, ਨਾਲੇ ਮੋਬਾਈਲ ਦਾ ਕੰਮ ਲੈ ਲਿਆ ਤੇ ਨਾਲੇ ਮੋਬਾਈਲ ਯੂਜ਼ ਕਰੀ ਜਾਂਦੀ ਆ। ਤੇ ਆ ਇੱਕ ਸਕੂਟਰੀ ਦੇ ਵਿੱਚੋਂ ਹੋਰ ਇਹਨੇ ਕੀ ਕੱਢਣ ਲੱਗ ਗਈ, ਲਿਫਾਫਾ ਜਿਹਾ ਕੱਢਿਆ ਤੇ ਆ ਲਓ ਜੀ, ਇਹਦੇ ਉੱਤੇ ਪਾਤਾ, ਆਹ ਆਪਣੇ ਉੱਪਰ ਟੋਪਾ ਲੈ ਕੇ ਤੁਰ ਪਈ। ਲਓ, ਗੱਡੀ ਦੀ ਵੀ ਲੋੜ ਨਹੀਂ ਕਿ ਇੰਨਾ ਜ਼ਿਆਦਾ ਦਿਮਾਗ ਹੈ ਇਹਨਾਂ ਦਾ। ਤੇ ਆਪਣੇ ਵਾਲੇ ਤਾਂ ਮੀਂਹ ਆ ਜੇ ਗੱਡੀਆਂ ਪਹਿਲਾਂ ਭਾਲਦੇ ਨੇ, ਤੇ ਆ ਦੇਖੋ ਬਿਨਾਂ ਗੱਡੀ ਤੋਂ ਹੀ ਸਰ ਗਿਆ ਇਹਨਾਂ ਦਾ। ਆਹ ਦੇਖ ਰਹੇ ਦੁਬਾਰਾ ਹੁੰਦਾ ਕੀ ਆ। ਤੇ ਆ ਲਓ, ਬਾਜ਼ਾਰ ਦੇ ਵਿੱਚ ਗਈ ਹੈ ਕੁਛ ਲੈਣ ਤੇ ਉੱਥੇ ਸਮਾਨ ਲਈ ਇਹਨੂੰ ਕੋਈ ਚੀਜ਼ ਪਾਉਣੀ ਸੀ ਇਹਨੇ। ਆ ਲਓ, ਥੈਲਾ ਜਿਹਾ ਮਿੰਟਾਂ ਦੇ ਵਿੱਚ ਹੀ ਛੋਟੀ ਡੱਬੀ ਦੇ ਵਿੱਚੋਂ ਕੱਢ ਲਿਆ। ਤੇ ਕਿੰਨੀ ਐਡਵਾਂਸ ਟੈਕਨੋਲੋਜੀ ਨੇ, ਦੇਖੀ ਜਾਇਓ ਤੁਸੀਂ ਅੱਗੇ ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦਿਖਾਉਣੀ ਤੁਹਾਨੂੰ। ਇਹ ਖਾਣਾ ਖਾਣ ਗਈ ਹੈ, ਲਓ ਮੋਬਾਈਲ ਕੱਢਿਆ ਤੇ ਮੋਬਾਈਲ ਵਿੱਚੋਂ ਉਹ ਡੱਕੇ ਡੌਲੇ ਜਿਹੇ ਨੇ ਜਿਹੜੇ ਉਹ ਕੱਢਣ ਲੱਗ ਗਈ। ਆ ਲਾ ਲਏ ਨੇ ਤੇ ਵਿੱਚੋਂ ਹੀ ਚਮਚਾ ਤਿਆਰ ਕਰ ਲਿਆ, ਵਿੱਚੋਂ ਹੀ ਸਲਾਈਆਂ ਜਿਹੇ ਵਾਲਾ। ਤੇ ਆ ਦੇਖੀ ਜਾਇਓ, ਲਓ ਮਿੰਟਾਂ ਦੇ ਵਿੱਚ ਇਹਨੇ ਆਪਦਾ ਸਾਰਾ ਸਮਾਨ ਕੱਢ ਕੇ ਆ ਖਾਣ ਲੱਗ ਗਈ ਜੀ। ਇੱਥੇ ਬੱਚੀ ਨੂੰ ਨਾ ਠੰਡ ਲੱਗ ਰਹੀ ਆ, ਦੇਖੀ ਜਾਇਓ ਸਿਰਹਾਣੇ ਦੇ ਵਿੱਚੋਂ ਕੀ ਕੀ ਨਿਕਲੂ ਦੁਬਾਰਾ, ਦੇਖੀ ਜਾਇਓ ਤੁਸੀਂ ਹੁੰਦਾ ਕੀ ਆ, ਕਿੰਨੀ ਜ਼ਿਆਦਾ ਟੈਕਨੋਲੋਜੀ ਇਹਨਾਂ ਦੀ ਤੇਜ਼ ਆ। ਲੋ ਇਹਦਾ ਸਿਰਹਾਣੇ ਦਾ ਇਹਨੇ ਕੰਬਲ ਬਣਾਤਾ, ਦੇਖੀ ਜਾਓ ਕਿੰਨਾ ਜ਼ਿਆਦਾ ਦਿਮਾਗ ਇਹਨਾਂ ਦਾ। China ਵਾਲਿਆਂ ਨੂੰ ਤਾਂ ਹੀ ਲੋਕ ਹਨਾ ਅੱਗੇ ਮੰਨਦੇ ਨੇ। ਆਹ ਲਓ, ਇਹ ਕੁੜੀ ਨੇ ਇਹਦੀ ਹੈਲਮਟ ਬਣਾਤਾ, ਨਾਲ ਤਾਂ ਇਹ ਠੰਡ ਤੋਂ ਸੇਫਟੀ ਆ, ਨਾਲੇ ਇਹਦੀ ਹੈਲਮਟ ਦਾ ਹੈਲਮਟ। ਇਹਨੇ ਕੀ ਕਰਨ ਲੱਗੀ, ਇਹ ਇੱਕ ਪਰਸ ਜਿਹਾ ਲੈ ਲਿਆ, ਪਾਕਟ, ਇਹਦੇ ਵਿੱਚ ਮੋਬਾਈਲ ਪਾ ਲਿਆ ਤੇ ਵਿੱਚ ਹੀ ਇਹਨੇ ਹੁਣ ਦੇਖੀ ਜਾਇਓ ਅੱਗੇ ਆਪਣੇ ਡਾਕੂਮੈਂਟ ਵੀ ਪਾ ਲਏ। ਡਾਕੂਮੈਂਟ ਪਾਉਣ ਤੋਂ ਬਾਅਦ ਨਹੀਂ ਆਪਣੇ ਵਰਗੇ ਚੋਰ ਖੋਹ ਕੇ ਭੱਜ। ਲਓ, ਇਹਨੇ ਬਾਂਹ ਤੇ ਹੀ ਠੋਕ ਲਿਆ ਤੇ ਲੈ ਨਾ ਕੋਈ ਚੋਰ ਲਵੇ ਲੱਗੇ ਨਾ ਕੁਛ ਹੋਰ। ਆ ਬਾਂਦਰ ਇਹਦਾ ਕੰਮ ਦੇਖ ਰਹੇ ਕੀ ਹੈ ਇਹਦਾ ਵੀ, ਬਾਂਦਰ ਇਹਦਾ ਕੰਮ ਆ, ਲਓ ਗੱਡੀ ਟੰਗਿਆ। ਲਓ ਆਹ ਕੰਮਾਂ ਨੂੰ ਬਹੁਤ ਵਧੀਆ ਵਰਤ ਰੱਖਿਆ ਇਹਨਾਂ ਨੇ ਬਾਂਦਰ ਜੀ, ਆਪਣੇ ਨਾਲ ਤਾਂ ਖੇਡਾਂ ਨੂੰ ਵੀ ਭਰ ਲੈਂਦੇ ਗੱਡੀਆਂ। ਆਹ ਲਓ ਕਿੰਨਾ ਵਧੀਆ ਦੇਖੋ ਹੈਲਮਟ, ਨਾਲੇ ਸੇਫਟੀ ਤੋਂ ਨਾਲੇ ਠੰਡ ਤੋਂ ਬਚਤ ਇਹਦੀ। ਇਹਨਾਂ ਦੀ ਟੈਕਨੋਲੋਜੀ ਬਾਕੀ ਬਹੁਤ ਜ਼ਿਆਦਾ ਐਡਵਾਂਸ ਆਪਣੇ ਤੋਂ। ਆ ਲਓ ਆਪਣਾ ਜਿਹੜਾ ਮਾਸਕ ਹੁੰਦਾ, ਇਹਨੂੰ ਦੇਖੋ ਮਿੰਟ ਦੇ ਵਿੱਚ ਇਕੱਠਾ ਕਰਕੇ ਇਹਨੇ ਜੇਬ ਦੇ ਵਿੱਚ ਪਾ ਲਿਆ। ਲਓ ਕੋਈ ਡਰ ਹੀ ਨਹੀਂ ਹੈਗਾ, ਕਿਤੇ ਮਰਜ਼ੀ ਲੈ ਕੇ ਜਾ ਸਕਦੀ ਆ। ਤੇ ਆ ਕੁੜੀ ਬੈਠਣ ਵਾਸਤੇ ਦੇਖੋ ਛੋਟੇ ਪਰਸ ਦਾ ਕੀ ਬਣਾਤਾ। ਲਓ ਉਹਨੂੰ ਵੀ ਕਹਿਤਾ ਤੇ ਉਹਨੂੰ ਵੀ ਦੇ ਤਾ ਇਹਨੇ ਬਣਾ ਕੇ ਨਾਲ ਦੀ ਨਾਲ। ਤੁਸੀਂ ਦੇਖੀ ਜਾਓ ਹੁਣ ਇਹ ਦੁਬਾਰਾ। ਲਓ ਇਕੱਠਾ ਕਰਿਆ ਤੇ ਇਹਦਾ ਹੀ ਬੈਗ ਬਣਾਤਾ, ਛੋਟਾ ਜਿਹਾ ਬੈਗ ਬਣਾ ਕੇ ਉਹ ਲੰਘ ਗਈ ਜੀ। ਗੱਡੀ ਦੀ ਹਵਾ ਨਿਕਲ ਗਈ। ਇੰਨੀ ਟੈਕਨੋਲੋਜੀ ਇੱਥੇ ਵੀ ਦੇਖੋ ਕਿੰਨੀ ਤੇਜ਼ ਆ। ਤੇ ਹਵਾ ਪਾਉਣ ਲੱਗੇ ਵੀ ਇਹ ਮਿੰਟ ਹੀ ਮਾਰਨਗੇ। ਲੋ ਇਹਦੀ ਦੱਬੀ ਸੁੱਚ ਤੇ ਨਾਲ ਦੀ ਨਾਲ ਗੱਡੀ ਟੱਚ ਅਪ ਪੈ ਗਈ। ਬਹੁਤ ਜ਼ਿਆਦਾ ਐਡਵਾਂਸ ਨੇ ਇਹ। ਤੇ ਅੱਗੇ ਅੱਗੇ ਦੇਖੀਏ ਹੋਰ ਵੀ ਕੀ ਕੀ ਹੁੰਦਾ ਇਹਨਾਂ ਦਾ। ਤੇ ਹਲੇ ਬਹੁਤ ਕੁਛ ਪਿਆ ਤੁਹਾਨੂੰ ਦਿਖਾਉਣਾ। ਆਹ ਲਓ ਜੀ, ਗੱਡੀ ਖਰਾਬ ਹੋ ਗਈ ਇਹਨਾਂ ਦੀ, ਰੱਸੀ ਜਿਹੀ ਕੱਢੀ, ਛੋਟੀ ਜਿਹੀ ਰੱਸੀ ਆ। ਲਓ ਆਪਣੇ ਤਾਂ ਜਿਹੜਾ ਸੰਗਲ ਚੱਕ ਲੈਂਦੇ ਨੇ, ਮਿੰਟਾਂ ਦੇ ਵਿੱਚ ਗੱਡੀ ਨੂੰ ਪਾ ਕੇ ਟੋਚਨ ਲਓ ਤੋਰਤੀ ਛੋਟੀ ਜਿਹੀ ਰੱਸੀ ਨਾਲ ਹੀ, ਨਾਲੇ ਪਾਉਣੀ ਆਸਾਨ ਨਾਲੇ ਚੱਕਣੀ ਆਸਾਨ। ਤੇ ਆਹ ਇੱਕ ਮੋਬਾਈਲ ਜਿਹੇ ਲਿਆਏ ਛੋਟੇ ਛੋਟੇ, ਕੀ ਹੈ ਇਹ ਵੀ ਦੇਖ ਰਹੇ ਆਪਾਂ। ਤੇ ਇਹਨੇ ਰੱਸੀ ਜਿਹੀ ਖਿੱਚੀ, ਮੋਬਾਈਲ ਦੇ ਵਿੱਚ ਲਾਤੀ। ਇਹ ਸ਼ਾਇਦ ਉਹ ਆ ਆਪਣੀ ਪਾਵਰ ਬੈਂਕ, ਪਾਵਰ ਬੈਂਕ ਦਾ ਵੀ ਕੰਮ ਲੈ ਰਹੇ ਨੇ, ਨਾਲੇ ਇਹ ਛੋਟਾ ਚੀਜ਼ ਆ, ਇਹਦੇ ਵਿੱਚ ਹੋ ਸਕੇ ਨਾ ਡਾਕੂਮੈਂਟ ਵੀ ਹੋਣ। ਆਹ ਲਓ ਜੀ, ਇੱਕ ਨਵਾਂ ਹੈਲਮਟ ਇਹਨਾਂ ਦਾ ਤਿਆਰ ਕਰਿਆ ਹੋਇਆ। ਲਓ ਠੰਡ ਤੋਂ ਵੀ ਸੇਫਟੀ ਆ, ਨਾਲੇ ਬਾਕੀ ਉਹ ਵੀ ਸੇਫਟੀ ਆ, ਜੇਕਰ ਕੋਈ ਡਿੱਗ ਕਰ ਜਾਵੇ ਕਾਸੇ ਤੋਂ ਤਾਂ ਵੀ ਕੋਈ ਸੱਟ ਫੇਟ ਨਹੀਂ ਵੱਜਦੀ। ਕਿੰਨੇ ਜ਼ਿਆਦਾ ਇਹ ਅੱਗੇ ਲੰਘੇ ਪਏ ਨੇ। ਇਹ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।